ਹਾਂਜੀ ਭਾਈ, ਕੀ ਕਹਿਣਾ ਚਾਹੋਗੇ? ਕੀ ਨਾਮ ਜੀ ਆਪਣਾ? ਇਸ ਸਮੇਂ ਜਿਸ ਤਰ੍ਹਾਂ ਹੁਣ ਇੱਥੇ ਪਾਣੀ ਖੜਾ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਭ ਤੋਂ ਪਹਿਲਾਂ ਜੈ ਭੀਮ ਜੈ ਭਾਰਤ। ਮੇਰਾ ਨਾਮ ਮੱਖਣ ਲਾਲ, ਰਵਿਦਾਸਪੁਰਾ ਮੁਹੱਲਾ। ਠੀਕ ਨੀ? ਇਹ ਜਿਹੜਾ ਰਸਤਾ ਜਾਂਦਾ ਸੰਤੋਖਪੁਰੇ ਮਹੱਲੇ ਨੂੰ ਜਾਂਦਾ, ਥੋੜ੍ਹਾ ਜਿਹਾ ਮਹੀਨਾ ਕੁ ਪਹਿਲਾਂ ਅਸੀਂ ਇੱਕ ਇਹ ਖਬਰ ਲਾਈ ਸੀਗੀ ਤੇ ਇਹਦੀ ਪਾਣੀ ਬਾਰੇ, ਜੋ ਕਿ ਇਹ ਕੰਮ ਸ਼ੁਰੂ ਕੀਤਾ ਗਿਆ, ਇਸ ਤੇ ਕੰਮ ਸ਼ੁਰੂ ਕੀਤਾ ਗਿਆ ਸੀ ਕੁਝ ਮੋਤਬਾਰਾਂ ਨੇ ਜਾਂ ਜਸਪਾਲ ਗੰਡੇ ਦਾ ਨਾਮ ਆਉਂਦਾ ਵੀ ਜਿਹੜਾ ਇਸ ਕੰਮ ਨੂੰ ਜਿਨ ਬੰਦ ਕਰਾ ਦਿੱਤਾ ਗਿਆ। ਇਹ ਕੰਮ ਬੰਦ ਕਰਾ ਕੇ ਕੁਝ ਦਿਨਾਂ ਬਾਅਦ ਇਹ ਇਹਨੇ ਉੱਧਰ ਸ਼ੁਰੂ ਕਰਾ ਦਿੱਤਾ ਗਿਆ, ਕਿਉਂਕਿ ਇੰਨਾ ਇਹ ਜ਼ਰੂਰੀ ਨਹੀਂ ਸੀ ਕੰਮ ਉਹ ਜਿਹੜਾ ਸੀਗਾ ਉੱਧਰ ਕਰਨ ਵਾਲਾ, ਉਹ ਤਾਂ ਥੋੜ੍ਹੇ ਰਿਪੇਅਰ ਹੋ ਕੇ ਜਾਣੀ ਬਣ ਸਕਦਾ ਜੀ। ਸਾਡੀ ਪ੍ਰਧਾਨ ਨਾਲ ਜਿਹੜੀ ਗੱਲਬਾਤ ਹੋਈ ਸੀਗੀ, ਇਹ ਤਿੰਨ ਚਾਰ ਗਲੀਆਂ ਜਿਹੜੀਆਂ ਮੇਨ, ਇੱਕ ਤਾਂ ਆਹ ਗਲੀ ਆਉਂਦੀ ਆ, ਤਿੰਨ ਚਾਰ ਗਲੀਆਂ ਪਰੇ ਅਮਰਜੀਤ ਦੀ ਗਲੀ ਹੋ ਗਈ, ਇੱਧਰ ਹੰਸਰਾਜ ਦੀ ਇੱਧਰ ਗਲੀ ਹੋ ਗਈ ਜਿਹੜੀ ਨਛੱਤਰ ਸਿੰਘ ਗਲੀ, ਤਿੰਨ ਚਾਰ ਗਲੀਆਂ ਸਾਰਿਆਂ ਦਾ ਇਹ 11 ਲੱਖ ਕੁਛ ਰੁਪਈਆ ਮਨਜ਼ੂਰ ਹੋਇਆ ਸੀ ਇਹਨਾਂ ਗਲੀਆਂ ਲਈ। ਕਿਉਂ ਜੀ? ਜੋ ਇਸ ਲਈ ਇਹਨੇ ਵਾਈਟ ਆਪਣੇ ਫੇਸਬੁੱਕ ਤੇ ਪਾਇਆ ਵੀ 15 ਲੱਖ ਦੇ ਨਾਲ ਮੈਂ ਇਹ ਗਲੀ ਦੂਜੀ ਬਣਾ ਰਿਹਾ ਉਹ, ਠੀਕ ਨਹੀਂ? ਫਿਰ ਹੁਣ ਇਹਨੇ ਉਹਦੇ ਉੱਪਰ ਖਰਚਾ ਪਾਇਆ ਵੀ 13 ਲੱਖ ਰੁਪਈਆ। ਦੇਖੋ, ਜਿੱਥੇ ਜ਼ਿਆਦਾ ਦਿੱਕਤ ਸੀਗੀ ਸਾਨੂੰ ਇਹ ਗਲੀ ਦੀ, ਸਾਨੂੰ ਇਹ ਪਾਣੀ ਦੀ ਜ਼ਿਆਦਾ ਦਿੱਕਤ ਸੀਗੀ। ਹਰ ਬੱਚਾ ਇੱਥੋਂ ਦੇ ਨਿਕਲ ਕੇ ਜਾਂਦਾ, ਔਰਤਾਂ ਇੱਥੋਂ ਨਿਕਲ ਕੇ ਜਾਂਦੀਆਂ। ਪਰਸੋਂ ਦੀ ਗੱਲ ਆ ਵੀ ਇਹ ਇੰਨਾ ਕੁ ਬੁਰਾ ਹਾਲ ਸੀ ਇੱਥੇ ਕਿ ਪੈਰਾਂ ਦੇ ਵਿੱਚ ਇੱਕ ਔਰਤ ਦੇ ਕੱਚ ਲੱਗਾ, ਜੋ ਕਿ ਪੈਰਾਂ ਦੇ ਵਿੱਚ ਨਿੱਚੜਦੀ ਜਾ ਰਹੀ, ਦੇਖ ਨਹੀਂ ਹੁੰਦੀ ਸੀ। ਤੁਸੀਂ ਹੁਣ ਵੀ ਦੇਖਿਆ ਹੋਣਾ ਕਿ ਇਸ ਹਿਸਾਬ ਦੇ ਨਾਲ ਕੰਮ ਵਾਲੀਆਂ ਲੈ ਕੇ ਪੰਡਾਂ ਕਿਸੇ ਪਾਣੀ ਪਾਰ ਕਰ ਰਹੀਆਂ। ਹਰ ਇੱਕ ਦੇ ਛੋਟੇ ਛੋਟੇ ਬੱਚੇ ਆਉਂਦੇ ਆ, ਹਰ ਇੱਕ ਆਉਂਦੇ ਆ। ਇਹੋ ਜਿਹਾ ਇੱਕ ਮੋਹਤਬਾਰ ਐਮਸੀ ਨੂੰ ਇਹੋ ਜਿਹੀ ਹਰਕਤ ਕਰਦੇ ਨੂੰ ਸਾਨੂੰ ਚੰਗਾ ਲੱਗਦਾ, ਸ਼ਰਮਿੰਦਗੀ ਆਉਂਦੀ ਆ, ਠੀਕ ਨਹੀਂ? ਜੋ ਵੀ ਇਹ ਕੰਮ ਰੁਕਿਆ ਹੋਇਆ, ਇਹਨਾਂ ਨੂੰ ਸਭ ਤੋਂ ਪਹਿਲਾਂ ਕੰਮ ਇਹ ਸ਼ੁਰੂ ਕਰਨਾ ਚਾਹੀਦਾ ਜੀ। ਸਭ ਤੋਂ ਪਹਿਲਾਂ ਇਹ ਕੰਮ ਸ਼ੁਰੂ ਕਰਾਇਆ ਵੇ। ਜੋ ਨਰਕ ਦੇ ਵਿੱਚ ਰਹਿੰਦੇ, ਆਪ ਤਾਂ ਕੋਠੀਆਂ ਦੇ ਵਿੱਚ ਰਹਿੰਦੇ, ਮਹਿਲ ਚੁਬਾਰਿਆਂ ਦੇ ਵਿੱਚ ਰਹਿੰਦੇ ਆ। ਜਾ ਕੇ ਨਾ ਗਰੀਬ ਬੰਦੇ ਨੂੰ ਪੁੱਛੋ ਵੀ ਕੀ ਹਾਲਾਤ ਇਹਨਾਂ ਦੇ, ਕੀ ਕਿਸ ਤਰ੍ਹਾਂ ਰਹਿੰਦੇ ਆ ਇਹ, ਠੀਕ ਨਹੀਂ? ਉੱਥੇ ਇੱਕ ਬੂੰਦ ਵੀ ਪਾਣੀ ਦੀ ਨਹੀਂ ਖੜਦੀ ਜਿੱਥੇ ਇਹ ਰਹਿੰਦੇ ਆ। ਇੱਥੇ ਇੰਨਾ ਇੰਨਾ ਗੋਡੇ ਗੋਡੇ ਪਾਣੀ ਆ, ਥੋੜ੍ਹਾ ਜਿਹਾ ਮੀਂਹ ਹੋਰ ਆ ਜਾਵੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਾ ਵੜਨਾ ਆ, ਠੀਕ ਨਹੀਂ? ਇਹ ਗਲੀ ਉੱਚੀ ਕਰਕੇ ਬਣਾਈ ਜਾਵੇ, ਜੋ ਕਿ ਇਹਨਾਂ ਨੇ ਕਿਹਾ ਉੱਥੇ ਦੀ ਗਲੀ ਦਾ ਘੱਟ, ਜਿੱਦਾਂ ਮਟੀਰੀਅਲ ਘੱਟ ਇਹਨਾਂ ਨੇ ਕੀਤਾ ਸੀ। ਠੇਕੇਦਾਰ ਨੂੰ ਦੋਸ਼ੀ ਨਹੀਂ ਮੰਨਦੇ ਉਹਦੇ ਵਿੱਚ, ਦੋਸ਼ੀ ਇਸ ਨੂੰ ਮੋਹਤਬਾਰ ਨੂੰ, ਐਮਸੀ ਨੂੰ ਮੰਨਦੇ ਆ, ਕਿਉਂਕਿ ਠੇਕੇਦਾਰ ਮੰਨਦਾ ਨਹੀਂ ਹੋਵੇਗਾ ਇਹ ਵੀ ਇੱਥੇ ਮਟੀਰੀਅਲ ਘੱਟ ਹੀ ਪਾਉਣਾ, ਇਹ ਘੱਟ ਮਟੀਰੀਅਲ ਲਾਉਣਾ, ਇਹ ਮੰਨਦਾ ਨਹੀਂ ਹੋਵੇਗਾ। ਮੋਹਤਬਾਰ ਨੇ ਆਪ ਕੋਲ ਖੜਾ ਹੋ ਕੇ, ਇਹਨੇ ਗੰਡੇ ਨੇ ਆਪ ਕੋਲ ਪਵਾਇਆ ਇਹ, ਠੀਕ ਨਹੀਂ? ਉਹਦੀ ਇਨਕੁਆਰੀ ਕੀਤੀ ਜਾਵੇ। ਉਹਨੂੰ ਵੀ ਅਸੀਂ ਇੱਕ ਰਿਪੋਰਟ ਕੀਤੀ, ਇਹ ਲਿਖੀ ਹੋਈ ਆ, ਇੱਕ ਹੀ ਐਡੀਐਮ ਸਾਹਿਬ ਨੂੰ ਲਿਖੀ ਹੋਈ ਆ। ਇਹ ਅਸੀਂ ਇਹਨਾਂ ਨੂੰ ਅੱਜ ਜਾਂ ਅੱਜ ਦੇਵਾਂਗੇ ਉਹਨਾਂ ਨੂੰ। ਇਹ ਸਾਹਿਬ ਦੇ ਕੋਈ ਮਰਗ ਹੋ ਗਈ ਸੀ ਘਰ ਉਹਨਾਂ ਦੇ, ਠੀਕ ਨਹੀਂ, ਸਾਡੇ ਕੋਲ ਪਹੁੰਚ ਨਹੀਂ ਹੋਇਆ ਤੇ ਅੱਜ ਅਸੀਂ ਉਹਨਾਂ ਜਾ ਕੇ ਉਹ ਪੇਸ਼ ਕਰਾਂਗੇ। ਤੇ ਅਮਰਜੀਤ ਦੇ ਕੋਲ ਵੀ ਅਸੀਂ ਇਹ ਲਾਈਫ ਲਾਈਨ ਇੱਕ ਵਾਈਟ ਲੈਣਾ ਚਾਹੁੰਦੇ ਹਾਂ ਵੀ ਇਹਦੇ ਵਿੱਚ ਤੁਹਾਡਾ ਕੀ ਸੰਜੋਗ ਸੀਗਾ ਜਿਹੜਾ ਘੱਟ ਮਟੀਰੀਅਲ, ਘੱਟ ਯੂਜ਼ ਮਟੀਰੀਅਲ ਕੀਤਾ ਗਿਆ, ਵੀ ਜਿਹੜੀ ਗਲੀ ਟੁੱਟਣੀ ਵੀ ਸ਼ੁਰੂ ਹੋ ਗਈ ਆ, ਜਾਂ ਇਸ ਕੰਮ ਨੂੰ ਬੰਦ ਕੀਤਾ ਗਿਆ ਆ, ਨਰਕ ਦੇ ਵਿੱਚ ਦੁਨੀਆ ਰਹਿਣ ਲਈ ਮਜਬੂਰ ਕੀਤਾ ਗਿਆ, ਇਹਦੀ ਇਨਕੁਆਰੀ ਕੀਤੀ ਜਾਵੇ। ਭਗਵੰਤ ਮਾਨ ਨੂੰ ਵੀ ਸਾਡੇ ਇਹ ਸੰਦੇਸ਼ ਆ ਵੀ ਜਿੱਥੇ ਵੀ ਕੋਈ ਗਲਤ ਕੰਮ ਕਰਦਾ, ਉਹਦੀ ਇਨਕੁਆਰੀ ਕਰਕੇ ਉੱਤੇ ਬਣਦੀ ਸਜ਼ਾ ਦਿੱਤੀ ਜਾਵੇ।
ਹਾਂਜੀ ਅਮਰਜੀਤ ਜੀ, ਕੀ ਕਹਿਣਾ ਚਾਹੋਗੇ ਅੱਜ ਇਹ ਜਿਹੜਾ ਪਬਲਿਕ ਵੱਲੋਂ ਇੱਕ ਸਪੈਸ਼ਲ ਮੁੱਦਾ ਚੁੱਕਿਆ ਗਿਆ ਹੈਗਾ ਗਲੀਆਂ ਦਾ, ਜਿੱਥੇ ਪਾਣੀ ਖੜਦਾ ਹੈ, ਕੋਈ ਵੀ ਬਾਰਿਸ਼ ਆ ਜਾਂਦੀ ਹੈ, ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਉਹਨਾਂ ਨੂੰ, ਪਾਣੀ ਦੇ ਵਿੱਚ ਦੀ ਲੰਘ ਕੇ ਆਉਣਾ ਪੈ ਰਿਹਾ ਹੈ, ਸੜਕ ਬਹੁਤ ਨੀਵੀਂ ਹੈ, ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਹਾਂ। ਇਸ ਬਾਰੇ ਮੈਂ ਕੀ ਕਹਾਂ ਹੁਣ ਦੱਸੋ। ਪਹਿਲਾਂ ਅੱਜ ਤੋਂ 2 ਮਹੀਨੇ ਪਹਿਲਾਂ ਕੰਮ ਸ਼ੁਰੂ ਕਰਾਇਆ ਸੀ ਇੱਥੇ, ਪ੍ਰਿੰਸੀਪਲ ਦੀ ਰਹਿਨੁਮਾਈ ਹੇਠ ਅਸੀਂ ਇਹ ਕੰਮ ਸ਼ੁਰੂ ਕਰਾਇਆ ਤੇ ਸਾਡੇ ਇੱਧਰ ਮੋਹਤਬਾਰ ਆ ਇੱਕ ਜਸ਼ਪਾਲ ਗੰਡਾ ਜੀ, ਉਹ ਬੰਦੇ ਠਾ ਕੇ ਲੈ ਗਿਆ। ਉਹ ਬੰਦੇ ਠਾ ਕੇ ਲੈ ਗਿਆ ਤੇ ਚਲੋ ਅਸੀਂ ਅਫਸਰਾਂ ਦੇ ਧਿਆਨ 'ਚ ਵੀ ਲਿਆਂਦਾ ਹੋਇਆ, ਪਰ ਉਹ ਕੰਮ ਸ਼ੁਰੂ ਨਹੀਂ ਹੋਇਆ। ਤੇ ਹੁਣ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਜਲਦ ਤੋਂ ਜਲਦ ਹੱਲ ਕਰਾਈਏ ਤੇ ਜਿਹੜੇ ਸ਼ਰਾਰਤੀ ਅਨਸਰ ਆ ਇਹਨਾਂ ਨੂੰ ਥੋੜ੍ਹਾ ਜਿਹਾ ਕਰੋ ਮਤਲਬ ਹੱਲ।
ਉਹਨਾਂ ਵੱਲੋਂ ਤਾਂ ਇਹ ਜਿਹੜੇ ਇੱਥੇ ਮੌਕੇ ਦੇ ਐਮਸੀ ਹਨ, ਉਹਨਾਂ ਵੱਲੋਂ ਤਾਂ ਇਹ ਸੜਕ ਬਣਾ ਦਿੱਤੀ ਗਈ ਹੈ।
ਉਹ ਜਿਹੜੀ ਸੜਕ ਬਣਾਈ ਹੋਈ ਆ ਨਾ, ਉਹ ਵੀ ਚਲੋ ਅਸੀਂ ਜ਼ੋਰ ਬਹੁਤ ਲਾਇਆ, ਮਹੱਲੇ ਵਾਸੀ ਇਕੱਠੇ ਹੋ ਕੇ ਜਾਂਦੇ ਰਹੇ, ਅਸੀਂ ਇਕੱਠੇ ਹੋ ਕੇ ਸਾਰੇ ਜਾਂਦੇ ਰਹੇ ਹਾਂ। ਬਹੁਤ ਵਾਰੀ ਜਾ ਕੇ ਚਲੋ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਉਹਦਾ ਹੱਲ ਕਰਾ ਲਿਆ। ਉੱਥੇ ਮੌਜੂਦਾ ਐਮਸੀ ਦੀ ਚਲੋ ਮਾੜੀ ਮੋਟੀ ਰਹਿਨੁਮਾਈ ਵਿੱਚ ਹੋਣੀ ਸੀ, ਮੌਜੂਦਾ ਐਮਸੀ ਨੇ ਆ ਕੇ ਮੌਕੇ ਤੇ ਸਾਰਾ ਕੁਝ ਕਰਾ ਕੇ ਖੜ ਕੇ ਕਰਾਇਆ, ਇਹਨੂੰ ਪਵਾਇਆ ਤੇ ਮਟੀਰੀਅਲ ਇੰਨਾ ਮਾੜਾ ਉੱਤੇ ਪਿਆ ਹੋਇਆ ਆ, ਉਹ ਜਿੱਦਾਂ ਹੱਥ ਨਾਲ ਹੀ ਪੱਟ ਹੋਈ ਜਾਂਦੀ ਆ। ਉਹਦੇ ਤੇ ਵੀ ਅਸੀਂ ਇਨਕੁਆਰੀ ਪ੍ਰਿੰਸੀਪਲ ਸਾਹਿਬ ਨੂੰ ਕਹਿੰਦੇ ਆ ਵੀ ਇਨਕੁਆਰੀ ਉੱਤੇ ਵੀ ਕਰਾਈ ਜਾਵੇ, ਜਿਹੜਾ ਦੋਸ਼ੀ ਆ ਪੈਸੇ ਖਾਣ ਦਾ ਉਹਨੂੰ ਅਸੀਂ ਸਜ਼ਾ ਦਵਾਵਾਂਗੇ ਸਖਤ।
ਦੇਖਣ ਤੋਂ ਕੀ ਲੱਗ ਰਿਹਾ ਹੈਗਾ ਕਿ ਉਹ ਸੜਕ ਜਿਹੜੀ ਬਣਾਈ ਗਈ ਹੈਗੀ ਉਹ 'ਚ ਮਟੀਰੀਅਲ ਹਲਕਾ ਪਾਇਆ ਗਿਆ ਹੈ?
ਬਿਲਕੁਲ ਬਿਲਕੁਲ ਹਲਕਾ ਆ, ਮਾੜਾ ਮੋਟਾ ਹਲਕਾ ਚੱਲ ਜਾਂਦਾ, ਉਹ ਤਾਂ ਰਾਤ ਨੂੰ ਹੁਣ ਜੋ ਬਜਰੀ ਸਵੇਰ ਨੂੰ ਫੇਰ ਉਨੀ ਉਹ ਨਿਕਲ ਜਾਂਦੀ ਉਹਦੇ ਤੋਂ। ਸਾਰੇ ਮਹੱਲੇ ਵਾਸੀਆਂ ਨੇ ਮੇਰੇ ਕੋਲ ਲਿਖ ਕੇ ਸਾਈਨ ਕਰਕੇ ਮੈਨੂੰ ਐਪਲੀਕੇਸ਼ਨ ਦੇ ਕੇ ਗਏ ਆ, ਅਸੀਂ ਅੱਜ ਪੀਓ ਸਾਹਿਬ ਨੂੰ ਦੇਣੀ ਆ ਇਸ ਮਸਲੇ 'ਚ। ਮੌਕੇ ਤੇ ਮੌਜੂਦ ਖੜਾ ਹੋ ਕੇ ਆਇਆ, ਉਹ ਆ ਕੇ ਫੋਟੋ ਕਰਾ ਕੇ ਫੇਸਬੁੱਕ ਤੇ ਪਾਤੀ ਵੀ ਮੈਂ 13 ਲੱਖ ਦੀ ਲਾਗਤ ਨਾਲ ਬਣਾ ਰਿਹਾ ਆ। ਤੇ ਉਹ ਜਿਹੜਾ ਅੱਜ ਪਾਣੀ ਦਾ ਮੁੱਦਾ ਆ, ਬਹੁਤ ਪਰੇਸ਼ਾਨ ਆ ਲੋਕੀ, ਅਸੀਂ ਕਿਸੇ ਨੂੰ ਪਰੇਸ਼ਾਨ ਦੇਖਣਾ ਨਹੀਂ ਚਾਹੁੰਦੇ। ਉਹ ਸਾਰੀ ਗਲਤੀ ਇਹਦੀ ਆ, ਬੰਦੇ ਠਾ ਕੇ ਲਿਆ ਸੀ, ਕਿੱਥੋਂ ਵੀ ਬਣਾਈਏ, ਜਿੱਥੋਂ ਵੀ ਮਰਜ਼ੀ ਬਣਾਉਣੇ, ਕੁੱਲੇ ਬਣਾਉਣੇ, ਜੋ ਮਰਜ਼ੀ ਕਰਦੇ, ਅਸੀਂ ਪਬਲਿਕ ਦਾ ਹੱਲ ਕਰਦੇ ਸੀ। ਇਹ ਆਇਆ ਮੌਕੇ ਤੇ ਇੰਟਰਲੋਕ ਪੱਟੀ ਬੰਦੇ ਠਾ ਕੇ ਲੈ ਗਿਆ।
ਹੁਣ ਪੰਜਾਬ ਸਰਕਾਰ ਤੋਂ ਆਪਣੀ ਕੀ ਮੰਗ ਹੈ?
ਪੰਜਾਬ ਸਰਕਾਰ ਤੋਂ ਸਾਡੀ ਮੰਗ ਹੈ ਜਿਹੜੇ ਇਦਾਂ ਸ਼ਰਾਰਤੀ ਅਨਸਰ ਸ਼ਰਾਰਤਾਂ ਕਰ ਰਹੇ ਆ, ਦੇਖੋ 10-12 ਲੱਖ ਆਉਂਦਾ ਆ, 2 ਲੱਖ 2 ਲੱਖ ਚ ਬਣਾ ਕੇ ਜਿਹੜਾ ਵਿੱਚੋਂ ਪੈਸੇ ਖਾਂਦੇ ਆ, ਇਹਨਾਂ ਤੇ ਨੱਥ ਪਾਈ ਜਾਵੇ। ਇਹਦੀ ਇਨਕੁਆਰੀ ਹੋਈ ਪੂਰੀ ਹੋਵੇ ਵੀ ਕਿੰਨੇ ਪੈਸੇ ਲੱਗੇ ਆ, ਪੱਟ ਕਾਹਤੇ ਹੋ ਰਹੀ ਆ, ਕੀ ਮਟੀਰੀਅਲ ਪਾਇਆ ਇਹਦੇ ਵਿੱਚ, ਸਾਰੀ ਜਾਂਚ ਹੋਣੀ ਚਾਹੀਦੀ ਹੈ ਜੀ। ਅਸੀਂ ਈਓ ਸਾਹਿਬ ਨਾਲ ਸੰਪਰਕ 'ਚ ਹੋਏ ਆ, ਈਓ ਸਾਹਿਬ ਨਾਲ ਗੱਲਬਾਤ ਸਾਡੀ ਹੋ ਗਈ ਆ, ਇੱਕ ਅੱਧੇ ਦਿਨ ਤੇ ਇਹਦੀ ਇਨਕੁਆਰੀ ਹੋ ਜਾਣੀ ਹੈ।
ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਇੱਕ ਜਿਹੜਾ ਇਹ ਦੂਸਰਾ ਮੁਹੱਲਾ ਵਾਸੀਆਂ ਵੱਲੋਂ ਇੱਕ ਮੁੱਦਾ ਖੜਾ ਕੀਤਾ ਗਿਆ ਹੈਗਾ ਆ ਇਹ ਸੜਕ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਜਿੱਥੇ ਪਾਣੀ ਖੜਦਾ ਹੈ?
ਦੇਖੋ, ਇਹ ਮੁੱਦਾ ਇਹ ਕੋਈ ਨਹੀਂ ਹੈਗਾ। ਇਹ ਲੋਕ ਜਿਹੜਾ ਮੁੱਦਾ ਬਣਾ ਕੇ ਕਹਿੰਦੇ ਆ ਵੀ ਐਮਸੀ ਰਾਹ ਨਹੀਂ ਬਣਾਉਂਦਾ, ਐਮਸੀ ਇਹ ਚੌਂਕ ਨਹੀਂ ਬਣਾਉਂਦਾ। ਇਹ ਜਿਹਦੇ ਘਰ ਨੂੰ ਇਹ ਚੌਂਕ ਜਿਹਦੇ ਘਰ ਦੇ ਲਾਗੇ ਪੈਂਦਾ ਆ, ਉਸ ਘਰ ਨੂੰ ਰੇਲਵੇ ਵਾਲੇ ਰਸਤਾ ਨਹੀਂ ਦਿੰਦੇ ਸੀ। ਮੈਂ ਰੇਲਵੇ ਵਾਲਿਆਂ ਦੀ ਮਿੰਨਤ ਤਰਲਾ ਕਰਕੇ ਉਹਨਾਂ ਦੇ ਪੈਰੀਂ ਹੱਥ ਵੀ ਲਾਇਆ ਅਫਸਰਾਂ ਦੇ ਵੀ ਇਸ ਘਰ ਨੂੰ ਰਸਤਾ ਦਿੱਤਾ ਜਾਵੇ, ਕਿ ਹੈਲੀਕਾਪਟਰ ਲਿਆ ਕੇ ਇਹ ਆਪਣਾ ਬਾਹਰ ਨਿਕਲਣਗੇ ਇਹ। ਉਹ ਮੇਰੇ ਕਹਿਣ ਤੇ ਰੇਲਵੇ ਵਾਲਿਆਂ ਨੇ ਉਸ ਘਰ ਨੂੰ ਫਿਰ ਰਸਤਾ ਦੇ ਦਿੱਤਾ ਮੇਰੀ ਬੇਨਤੀ ਤੇ। ਹੁਣ ਉਹ ਜਿਹੜਾ ਚੌਂਕ ਸੀਗਾ ਉਹ ਕੁਛ ਮਾੜਾ ਜਿਹਾ ਨੀਵਾਂ ਹੋ ਗਿਆ ਆ। ਜਿੱਦਣ ਸਾਡੇ ਕੋਲ ਆਪਣੇ ਫੰਡ ਆ ਗਏ, ਸਰਕਾਰ ਜਿੱਦਣ ਸਾਨੂੰ ਕੋਈ ਰੈਡੀ ਕਰ ਦਊਗੀ ਫੰਡ, ਤੇ ਅਸੀਂ ਕੰਮ ਸ਼ੁਰੂ ਕਰਾ ਦੇਣੇ ਆ। ਬਾਕੀ ਸਾਡੇ ਕੰਮ ਤਕਰੀਬਨ 95% ਸਾਡੇ ਕੰਮ ਸਾਰੇ ਵਾਰਡ ਦੇ ਮਹੱਲਾ ਸੰਤੋਖਪੁਰੇ ਦੇ ਹੋਏ ਆ। ਇਹੋ ਜਿਹੀ ਕੋਈ ਗੱਲ ਨਹੀਂ। ਇਹ ਜਿਹੜੇ ਸਰਕਾਰ ਦੇ ਬੰਦੇ ਰੌਲਾ ਪਾਉਂਦੇ ਆ ਵੀ ਕੰਮ ਨਹੀਂ ਹੁੰਦੇ, ਸਰਕਾਰ ਸਾਨੂੰ ਫੰਡ ਲਿਆ ਕੇ ਦਵੇ, ਅਸੀਂ ਕੰਮ ਅੱਜੇ ਸ਼ੁਰੂ ਕਰਾਉਂਦੇ ਹੈਗੇ ਆ।
ਇਹਦਾ ਮਤਲਬ ਕੰਮ ਕਰਨ ਵਾਸਤੇ ਆਪਣੇ ਕੋਲ ਕੋਈ ਫੰਡ ਹੈ ਨਹੀਂ ਇਸ ਟਾਈਮ?
ਨਹੀਂ, ਸਰਕਾਰ ਦਵੇ ਫੰਡ। ਜਿਹੜੇ ਕਹਿੰਦੇ ਆ ਵੀ ਅਸੀਂ ਆਮ ਆਦਮੀ ਪਾਰਟੀਆਂ ਦੇ ਘਰ ਘਰ ਵੀ ਰੁਜ਼ਗਾਰ ਤੇ ਸਾਰਾ ਕੁਝ ਦੇਵਾਂਗੇ, ਵਿਕਾਸ ਕਰਾਵਾਂਗੇ, ਸਾਨੂੰ ਫੰਡ ਦਵੇ। ਸਾਡੇ ਕੋਲ ਜੇ ਫੰਡ ਹੋਣਗੇ ਤਾਂ ਅਸੀਂ ਕੰਮ ਸ਼ੁਰੂ ਕਰਾ ਦਈਏ ਅਸੀਂ ਨਾਲ ਲੱਗਦੇ।
ਓਕੇ, ਧੰਨਵਾਦ।